ਜਨਮ ਦਿਨ ਤਾਂ ਹਰ ਕੋਈ ਮਨਾਉਂਦਾ ਹੈ ਪਰ ਜਨਮ ਦਿਨ ਮਨਾਉਣ ਦਾ ਵੱਖਰਾ ਤਰੀਕਾ ਇਸ ਡੀਐਸਪੀ ਨੇ ਦੱਸਿਆ ਕਿ ਜਦੋਂ ਵੀ ਤੁਸੀਂ ਜਨਮ ਦਿਨ ਮਨਾਉਣਾ ਤਾਂ ਲੋਕ ਉਹ ਚੁਣਨੇ ਆ ਜਿਨ੍ਹਾਂ ਦੇ ਕਦੇ ਖੁਸ਼ੀ ਨਹੀਂ ਦੇਖੀ ਹੁੰਦੀ ਤਾਂ ਉਹਨਾਂ ਦੇ ਵਿੱਚ ਜਾ ਕੇ ਜਦੋਂ ਖੁਸ਼ੀ ਮਨਾਉਂਦੇ ਆ ਤਾਂ ਉਹਨਾਂ ਨੂੰ ਜਿਹੜੀ ਖੁਸ਼ੀ ਮਿਲਦੀ ਹੈ ਉਸ ਦਾ ਕੋਈ ਟਿਕਾਣਾ ਨਹੀਂ ਹੁੰਦਾ ਤਾਂ ਇਸੇ ਤਰ੍ਹਾਂ ਡੀਐਸਪੀ ਨੇ ਜਿਹੜਾ ਜਨਮ ਦਿਨ ਹੈ ਉਹ ਪੱਠੇ ਤੇ ਜਾ ਕੇ ਜਿਹੜੇ ਪੱਠੇ ਤੇ ਕੰਮ ਕਰ ਰਹੇ ਲੋਕ ਨੇ ਉਹਨਾਂ ਨੇ ਕਿਸ ਤਰੀਕੇ ਨਾਲ ਆਪਣਾ ਰੋਜ਼ਗਾਰੋ ਚਲਾਉਂਦੇ ਨੇ ਉਹਨਾਂ ਦੇ ਨਾਲ ਪਹੁੰਚ ਕੇ ਜਨਮ ਦਿਨ ਮਨਾਉਣ ਦੀ ਕੋਸ਼ਿਸ਼ ਕੀਤੀ ਤਾਂ ਸਭ ਤੋਂ ਪਹਿਲਾਂ ਜਿਹੜੀ ਤਸਵੀਰ ਹੈ ਵੀ ਜਿਹੜੀਆਂ ਔਰਤ ਸਾਨੂੰ ਫੜਨ ਦੇ ਲਈ ਆ ਗਈ ਪਰ ਪੁਲਿਸ ਵੀ ਜਿਹੜੀ ਕਈ ਵਾਰ ਦਿਲਦਾਰ ਹੁੰਦੀ ਹੈ ਤੇ ਆਪਣਾ ਜਨਮ ਦਿਨ ਮਨਾਉਣ ਪਹੁੰਚਿਆ ਜਦੋਂ ਡੀਐਸਪੀ ਤਾਂ ਉਹਨਾਂ ਦਾ ਪਹਿਲਾਂ ਰਹਿਣਾ ਸਹਿਣਾ ਦੇਖਦਾ ਇਸ ਵੀਡੀਓ ਦੇ ਵਿੱਚ ਪਹਿਲਾਂ ਤੁਹਾਨੂੰ ਇੱਕ ਚੀਜ਼ ਸਮਝ ਆ ਜੇਗੀ ਵੀ ਹਾਲਾਤ ਕੀ ਕੀ ਹੁੰਦੇ ਆ ਬੰਦਿਆਂ ਦੇ ਵੀਡੀਓ ਨੂੰ ਲਾਈਕ ਕਰਕੇ ਨਾਲ ਸ਼ੇਅਰ ਕਰੀ ਜਾਓ ਦੋਸਤੋ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਵਾਇਰਲ ਹੋ ਰਹੀ ਆਓ ਪਹਿਲਾਂ ਵੀਡੀਓ ਦੇਖਦੇ ਆਂ ਪੂਰੀ ਵੀ ਵੀਡੀਓ ਦੇ ਵਿੱਚ ਹੈ ਕੀ ਤੇ ਕਿਸ ਤਰੀਕੇ ਦੇ ਨਾਲ ਰਹਿੰਦੇ ਨੇ ਇਹ ਪੱਠੇ ਤੇ ਕੰਮ ਕਰਨ ਵਾਲੇ ਆ ਦੇਖ ਜੇ ਤੁਸੀਂ ਤੁਮ ਕਾਲ ਹਾਂ ਦੇਖੋ ਡਰ ਗਈ ਪਪ ਗਰੀਬੀ ਹਾਲਾਤ ਦਾ ਹਮਾ ਇਹ ਦੇਖੋ ਕਮਾਉਗੇ ਕਮਾਉਗੇ ਮਗਾ ਚਲੋ ਦੇ ਸਾਡੇ ਸਿਰ ਹੈ ਤੁਹਾ ਚੂਰੀ ਹੈ ਚਾਹ ਮਾਰੇ ਚਾਹ ਜੀ ਆਇਆ ਚਾਹ ਮੈਂ ਮਾਨੀ ਕਫਾਸਾ ਚਾਹ ਮੈਂ ਫਾਸ ਹਮ ਥੜੀ ਕੋਈ ਨਹੀਂ ਫਸੇਗਾ ਚਲੋ ਅੱਗੇ ਕੰਲੀ ਕੰਲੀ ਆ ਆ ਦੇਖੋ ਵੀ ਕਿਵੇਂ ਰਹਿੰਦੇ ਨੇ ਜਿਹੜੇ ਭੱਠਿਆਂ ਤੇ ਕੰਮ ਕਰਦੇ ਆ ਉਹਨਾਂ ਦਾ ਰੋਜ਼ਗਾਰ ਦੇਖੋ ਤੁਸੀਂ ਤੇ ਚੂਲਾ ਚੌਕਾ ਯਾਰ ਰੋਟੀ ਬਣ ਜਾਂਦੀ ਹੈ ऐसी अच्छा आगे चलो तो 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 नहीं हम ऊंची लेकिन अच्छा ये सोते हो ये, है, ये, है, ये क्या है सामान रख रखा है ना ये हवा में किराने बढ़िया जूता रखे हो गोल्ड स्टार पानी वानी कहाँ रखते हो है जरा

ਕੋਈ ਵਿਰਲਾ ਹੀ ਹੁੰਦਾ ਹੈ ਜਿਹੜਾ ਖੁਸ਼ੀਆਂ ਦੇ ਪਾਲ ਇਸ ਤਰੀਕੇ ਨਾਲ ਸਾਂਝਾ ਕਰਦਾ ਤਾਂ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਡੀਐਸਪੀ ਦੀ ਨਿਮਰਤਾ ਜਿਹੜੀ ਉਹ ਸਾਫ਼-ਸਾਫ਼ ਦਿਖ ਰਹੀ ਹੈ ਤੇ ਨਾਲ ਹੀ ਲੋਕਾਂ ਦਾ ਜਿਹੜਾ ਰਹਿਣਾ ਸਹਿਣਾ ਜਿਹੜੇ ਪੱਠੇ ਤੇ ਕੰਮ ਕਰਦੇ ਨੇ ਯਾਰ ਉਹ ਵੀ ਉਹਨਾਂ ਵੀ ਇਨਸਾਨ ਹੁੰਦੇ ਨੇ ਤਾਂ ਇੱਥੇ ਡੀਐਸਪੀ ਨੇ ਇਹ ਵੀ ਦੱਸਿਆ ਕਿ ਡੀਐਸਪੀ ਪਰਿਵਾਰ ਜਿਹੜਾ ਡੀਐਸਪੀ ਦਾ ਪਰਿਵਾਰ ਸੀ ਉਹ ਵੀ ਪੱਠੇ ਦੇ ਉੱਪਰ ਕੰਮ ਕਰਦਾ ਸੀ ਪਰ ਜਿਹੜੀ ਸੋਚ ਹੈ ਮਿਹਨਤ ਹੈ ਲਗਨ ਦੇ ਕਾਰਨ ਹੀ ਉਹ ਸਕੂਲ ਦੇ ਵਿੱਚ ਵੱਧ ਸਮਾਂ ਦਿੱਤਾ ਤੇ ਅੱਜ ਇਸ ਮੁਕਾਮ ਤੇ ਪਹੁੰਚਿਆ ਡੀਐਸਪੀ ਬਣਿਆ ਪਰ ਜਿਹੜੀ ਉਹਦੀ ਸੋਚ ਹੈ ਕਿ ਇਹਨਾਂ ਲੋਕਾਂ ਨੂੰ ਵੀ ਬਦਲਿਆ ਜਾ ਸਕਦਾ ਸਮਝਾਉਣ ਦੀ ਲੋੜ ਹੈ ਥੋੜੀ ਮਦਦ ਕਰਨ ਦੀ ਲੋੜ ਆ ਤਾਂ ਇਸ ਤਰ੍ਹਾਂ ਕੌਣ-ਕੌਣ ਕਰਦਾ ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਡੀਐਸਪੀ ਵੱਲੋਂ ਜਿਹੜੇ ਕੰਮ ਕੀਤੇ ਜਾ ਰਹੇ ਉਹ ਤੁਹਾਨੂੰ ਕਿਵੇਂ ਲੱਗਦੇ ਆ ਕਮੈਂਟ ਕਰਕੇ ਜਰੂਰ ਦੱਸਿਓ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਧੰਨਵਾਦ